ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਆਹ ਫਲਾਣੀ ਚੀਜ਼ ਸਿਰਫ ਸਾਡੀ ਆ, ਪਰ ਦੇਖੋ ਜਿਹੜੇ ਜਿਵੇਂ ਚੰਦਰਮਾ ਸੂਰਜ ਹੁੰਦਾ, ਜਿਵੇਂ ਉਹ ਚੰਦਰਮਾ ਹੈ ਹਨਾ, ਚੰਦਾ ਮਾਮਾ ਹਨਾ, ਚੰਦਾ ਮਾਮਾ ਨੇ ਸਾਰਿਆਂ ਨੂੰ ਰਾਤ ਨੂੰ ਲਾਈਟ ਦੇਣੀ ਆ, ਸਾਰਿਆਂ ਨੂੰ, ਕੋਈ ਹੋਵੇ ਅਮੀਰ ਗਰੀਬ, ਹਿੰਦੂ ਮੁਸਲਮ ਸਿੱਖ ਈਸਾਈ, ਸਾਰਿਆਂ ਨੂੰ। ਚੰਦਰਮਾ, ਸੂਰਜ, ਹਵਾ, ਪਾਣੀ ਸਾਰਿਆਂ ਦੇ ਹੀ ਨੇ। ਐਵੇਂ ਜਿਹੜੇ ਗੁਰੂ ਸਾਹਿਬ ਹੁੰਦੇ ਨੇ, ਗੁਰੂ ਸਾਹਿਬ ਵੀ ਸਾਰੇ ਹੁੰਦੇ ਨੇ। ਆਹ ਤਿੰਨ ਬੱਚੇ ਨੇ ਛੋਟੇ ਛੋਟੇ, ਆਹ ਦੇਖੋ, ਇਹ ਹੈ ਕਾਇਨਾ, ਇੱਧਰ ਆ ਪੁੱਤ, ਇਹ ਹੈ ਕਾਇਨਾ, ਤੇ ਇਹ ਹੈਗਾ ਨਮਨ ਖੰਨਾ, ਇਹ ਹੈਗਾ ਗੈਵੀ ਚਾਹਲ, ਤੇ ਜਿਹੜਾ ਮੁੰਡਾ ਵੀਡੀਓ ਬਣਾਉਂਦਾ ਉਹਦਾ ਨਾਮ ਹੈਗਾ ਆ ਪ੍ਰਥਮ ਖਰਬੰਦਾ। ਮੇਰੇ ਨਾਲ ਮਤਲਬ ਇਸ ਟਾਈਮ ਰਾਤ ਨੂੰ ਬਾਰਾਂ ਵਜੇ ਹੋਏ ਨੇ, ਗੁਰਦੁਆਰਾ ਕਟਾਣਾ ਸਾਹਿਬ, ਆਹ ਦੇਗਸਰ ਸਾਹਿਬ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ, ਇਹ ਦਾਦੇ ਪੋਤੇ ਦਾ ਸਥਾਨ ਆ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ, ਬਹੁਤ ਮਹਾਨ ਸਥਾਨ ਆ। ਤੁਸੀਂ ਇਹ ਗੱਲ ਦੇਖੋ ਵੀ ਇਹ ਸਾਰੇ ਬੱਚੇ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਇਹ ਰਾਤ ਨੂੰ ਕੀ ਕਰਨ ਆਏ ਹੋਏ ਨੇ ਇੱਥੇ? ਇਹ ਅੱਜ ਨਹੀਂ ਆਏ, ਇਹ ਲਗਾਤਾਰ ਕਈ ਐਤ ਸ਼ਨੀਵਾਰ ਇੱਥੇ ਆ ਰਹੇ ਨੇ, ਕਈ ਮਹੀਨੇ। ਜਿਹੜਾ ਮੁੰਡਾ ਵੀਡੀਓ ਬਣਾਉਂਦਾ ਇਹਨੂੰ ਤਾਂ ਕਈ ਸਾਲ ਹੋ ਗਏ, ਮਤਲਬ ਸਮਝੇ, ਮਤਲਬ ਗੁਰੂ ਸਾਹਿਬ ਸਾਰਿਆਂ ਦੇ ਹੀ ਨੇ। ਮਤਲਬ ਆਪਾਂ ਕਹਿ ਦਿੰਦੇ ਆ ਵੀ ਸਾਡੇ ਨੇ, ਪਰ ਦੇਖੋ ਤੁਸੀਂ ਸੇਵਾ ਰਾਤ ਨੂੰ, ਇਹ ਰਸਤੇ 'ਚ ਸੁੰਨਾ ਰਸਤਾ ਸਾਰਾ, ਇਹ ਸਾਰੀ ਰਾਤ ਸੇਵਾ ਕਰਦੇ ਨੇ। ਇਹ ਨਹੀਂ ਵੀ ਆ ਕੇ ਮੁੜ ਜਾਣਾ, ਨਾ, ਰਾਤ ਨੂੰ ਨੌ ਦਸ ਵਜੇ ਆ ਕੇ ਸਵੇਰੇ ਤਿੰਨ ਚਾਰ ਵਜੇ ਇਹਨਾਂ ਨੇ ਜਾਣਾ ਹੁੰਦਾ ਆ, ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਆ। ਮਤਲਬ ਯਾਰ ਆਪਾਂ ਨੂੰ, ਆਪਾਂ ਕਦੇ ਨਾ ਕਿਹਾ ਕਰੀਏ ਵੀ ਸਾਡੇ ਗੁਰੂ ਸਾਹਿਬ ਨੇ, ਜਾਂ ਦੇਖੋ ਮੁੱਕਦੀ ਗੱਲ ਇਹ ਆ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹਰੇਕ ਡਿਪਾਰਟਮੈਂਟ, ਹਰੇਕ ਫੀਲਡ ਦੇ ਵਿੱਚ ਚੰਗੇ ਬੰਦੇ ਵੀ ਨੇ, ਚੰਗੇ ਬੰਦੇ ਨਹੀਂ ਵੀ ਹੈਗੇ, ਹਨਾ, ਸਮਝਣਾ। ਹਰੇਕ ਧਰਮ ਵਿੱਚ ਵਧੀਆ ਬੰਦੇ ਵੀ ਨੇ, ਵਧੀਆ ਬੰਦੇ ਨਹੀਂ ਵੀ ਹੈਗੇ, ਪਰ ਧਰਮ ਕੋਈ ਗਲਤ ਨਹੀਂ ਹੈਗਾ। ਆ ਵੀ ਨੇ ਯਾਰ, ਦੇਖੋ ਮਹਾਰਾਜ ਨੂੰ ਕਿੰਨਾ ਪਿਆਰ ਕਰਦੇ ਨੇ। ਅਗਲੀ ਗੱਲ, ਇੱਥੇ ਤਾਂ ਜਦੋਂ ਕਿਸੇ ਦੀ ਮੈਰਿਜ ਦਾ ਫੰਕਸ਼ਨ ਹੁੰਦਾ ਜਾਂ ਵਿਆਹ ਦੇ ਕਾਰਡ ਤੋਂ ਬਿਨਾਂ ਕੋਈ ਜਾਂਦਾ ਨਹੀਂ, ਫਿਰ ਤੁਸੀਂ ਸੋਚ ਸਕਦੇ ਹੋ ਵੀ ਇਹ ਆਪ ਗੁਰੂ ਘਰ ਆਏ ਨੇ, ਹਨਾ। ਇਹਨਾਂ ਨੂੰ ਵੀ ਬੁਲਾਇਆ ਗਿਆ ਗੁਰੂ ਸਾਹਿਬ ਦੇ ਵੱਲੋਂ। ਕਈ ਵਾਰ ਆਪਣੇ ਬਣੇ ਬਣੇ ਪ੍ਰੋਗਰਾਮ ਜਿਵੇਂ ਤੀਰਥ ਸਥਾਨਾਂ ਦੇ ਕੈਂਸਲ ਹੋ ਜਾਂਦੇ ਨੇ, ਆਪਾਂ ਕਹਿ ਦਿੰਦੇ ਹਾਂ ਵੀ ਹਜੇ ਮਹਾਰਾਜ ਨੇ ਬੁਲਾਇਆ ਨਹੀਂ ਹੈਗਾ, ਗੁਰੂ ਸਾਹਿਬ ਨੇ ਬੁਲਾਇਆ ਤਾਂ ਹੀ ਆਏ ਨੇ। ਇਸ ਕਰਕੇ ਗੁਰੂ ਸਾਹਿਬ ਸਾਰਿਆਂ ਦੇ ਹੀ ਨੇ, ਮਤਲਬ ਰਲ ਮਿਲ ਕੇ ਆਪਾਂ ਨੂੰ ਰਹਿਣਾ ਚਾਹੀਦਾ ਆ। ਧੰਨਵਾਦ।